ਕੈਬਨਿਟ ਮੰਤਰੀ Meet Hayer ਨੂੰ High Court ਤੋਂ ਵੱਡੀ ਰਾਹਤ ਮਿਲੀ ਹੈ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਜਾਰੀ ਵਾਰੰਟ ਰੱਦ ਕਰ ਦਿੱਤੇ ਗਏ ਨੇ। ਦੱਸਦੇ ਕਿ High Court ਨੇ Meet Hayer ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਰੱਦ ਕੀਤਾ ਹੈ, ਤਾਂ ਤਿੰਨ ਫਰਵਰੀ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਸੋਲਾਂ ਦਸੰਬਰ ਨੂੰ ਚੰਡੀਗੜ੍ਹ ਕੋਰਟ ਨੇ ਦੱਸਦੇ ਕਿ ਵਾਰੰਟ ਜਾਰੀ ਕੀਤਾ ਸੀ। ਦੱਸਦੀਏ ਕਿ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਆਮ ਆਦਮੀ ਪਾਰਟੀ ਦੇ ਵੱਲੋਂ ਖੇਤੀ ਕਾਨੂੰਨਾਂ ਦੇ ਖਿਲਾਫ ਚੰਡੀਗੜ੍ਹ ਭਾਜਪਾ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਸੀ, ਤਾਂ ਉਸ ਸਮੇਂ ਦਾ ਇਹ ਸਾਰਾ ਮਾਮਲਾ ਹੈ ਤੇ ਇਸ ਪ੍ਰਦਰਸ਼ਨ ਦੇ ਵਿੱਚ Meet Hayer ਵੀ ਸ਼ਾਮਲ ਸਨ, ਤਾਂ ਜਿਸ ਦੇ ਚੱਲਦਿਆਂ Meet Hayer ਦੇ ਖਿਲਾਫ ਧਾਰਾ ਇੱਕ ਸੌ ਅਠਾਸੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ ਔਰ ਇਸ ਮਾਮਲੇ ਨੂੰ ਲੈ ਕੇ ਕੋਰਟ ਦੇ ਵਿੱਚ ਪੇਸ਼ ਨਾ ਹੋਣ ਦੇ ਚੱਲਦਿਆਂ ਦੱਸ ਦਈਏ ਕਿ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ Meet Hayer ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤਾ ਸੀ, ਤਾਂ ਜਿਸ ਤੋਂ ਬਾਅਦ ਹੁਣ ਕੁਝ ਰਾਹਤ ਮਿਲਦੀ ਹੋਈ ਅਸੀਂ ਕਹਿ ਸਕਦੇ ਹਾਂ ਕਿ Meet Hayer ਨੂੰ ਨਜ਼ਰ ਆ ਰਹੀ ਹੈ। ਜਿਸ ਤਰੀਕੇ ਦੇ ਨਾਲ ਇਹ ਵਾਰੰਟ ਨੂੰ ਰੱਦ ਕੀਤਾ ਗਿਆ ਹੈ, ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਜੋ ਜਾਰੀ ਵਾਰੰਟ ਸੀ ਉਸ ਨੂੰ High Court ਨੇ High Court ਨੇ ਰੱਦ ਕਰ ਦਿੱਤਾ ਹੈ ਔਰ ਤਿੰਨ ਫਰਵਰੀ ਨੂੰ ਦੱਸੀ ਕਿ ਕੋਰਟ ਦੇ ਵਿੱਚ ਪੇਸ਼ ਹੋਣਾ ਹੋਏਗਾ। ਇਸ ਦੇ ਹੁਕਮ ਕੋਰਟ ਦੇ ਵੱਲੋਂ ਦਿੱਤੇ ਗਏ ਨੇ। Meet Hayer ਨੂੰ ਪੇਸ਼ ਹੋਣਾ ਹੋਏਗਾ ਤਿੰਨ ਫਰਵਰੀ ਨੂੰ ਔਰ ਹੁਣ ਤੱਕ ਪੇਸ਼ ਨਹੀਂ ਸਨ ਹੋਏ, ਇਸ ਕਰਕੇ ਗੈਰ ਜ਼ਮਾਨਤੀ ਵਾਰੰਟ ਜਿਹੜਾ ਹੈ ਉਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਚੰਡੀਗੜ੍ਹ ਦੀ ਜਾਰੀ ਕੀਤਾ ਗਿਆ ਸੀ, ਪਰ High Court ਨੇ ਉਸ ਨੂੰ ਹੁਣ ਰੱਦ ਕਰ ਦਿੱਤਾ, ਤਾਂ ਰਾਹਤ ਫੌਰੀ ਤੌਰ ਤੇ ਰਾਹਤ ਅਸੀਂ ਕਹਿ ਸਕਦੇ ਹਾਂ Meet Hayer ਨੂੰ ਮਿਲਦੀ ਹੋਈ ਨਜ਼ਰ ਆਈ ਹੈ। ਦੱਸਦੀ ਕਿ ਉਸ ਸਮੇਂ ਖੇਤੀ ਕਾਨੂੰਨਾਂ ਨੂੰ ਲੈ ਕੇ ਹਰ ਪਾਸੇ ਜਿਹੜਾ ਹੈ ਉਹ ਵਿਰੋਧ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀ, ਜਿਸ ਦੇ ਚੱਲਦੇ ਇਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀ ਔਰ ਉਹ ਸਾਰਾ ਮਾਮਲਾ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਕੀ ਕੁਝ ਪੂਰੀ ਜਾਣਕਾਰੀ ਇਸ ਮਾਮਲੇ ਦੇ ਵਿੱਚ?
ਦੇਖੋ, ਦੋ ਹਜ਼ਾਰ ਵੀਹ ਦੀ ਗੱਲ ਹੈ, ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਆਮ ਆਦਮੀ ਪਾਰਟੀ ਦੇ ਲੀਡਰ, ਜਿਹਦੇ ਵਿੱਚ Meet Hayer ਵੀ ਸ਼ਾਮਿਲ ਸਨ, ਉਹਨਾਂ ਨੇ ਪੰਜਾਬ ਚੰਡੀਗੜ੍ਹ ਵਿੱਚ ਜਿਹੜਾ BJP ਦਾ ਦਫ਼ਤਰ ਹੈ, ਉਹ ਦਫ਼ਤਰ ਦੇ ਬਾਹਰ ਪ੍ਰੋਟੈਸਟ ਕੀਤਾ ਸੀ। ਖੇਤੀ ਕਾਨੂੰਨਾਂ ਕਾਨੂੰਨ ਨੂੰ ਲੈ ਕੇ ਪ੍ਰੋਟੈਸਟ ਕੀਤਾ ਸੀ, ਬੈਰੀਕੇਡਿੰਗ ਵੀ ਟੁੱਟੇ ਸੀਗੇ। ਤਾਂ ਚੰਡੀਗੜ੍ਹ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਕਈ ਲੀਡਰਾਂ ਦੇ ਖਿਲਾਫ, Meet Hayer ਵੀ ਸੀਗੇ ਔਰ ਆਮ ਆਦਮੀ ਪਾਰਟੀ ਦੇ ਕਈ ਲੀਡਰ ਵੀ ਸੀਗੇ। ਉਸੇ ਮਾਮਲੇ ਨੂੰ ਲੈ ਕੇ ਜਿਹੜੀ ਐਫ ਆਈ ਆਰ ਸੀਗੀ, ਇਹ ਐਫ ਆਈ ਆਰ ਦਰਜ ਕੀਤੀ ਗਈ ਸੀ ਇੱਕ ਸੌ ਅਠਾਸੀ ਦੇ ਤਹਿਤ। ਲੇਕਿਨ ਸੋਲਾਂ ਦਸੰਬਰ ਨੂੰ ਪਿਛਲੇ ਸਾਲ ਗੈਰ ਜ਼ਮਾਨਤੀ ਵਾਰੰਟ ਜਾਰੀ ਕਰਤੇ ਗਏ ਸੀ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵੱਲੋਂ Meet Hayer ਤੇ ਬਾਕੀਆਂ ਦੇ ਖਿਲਾਫ। ਉਹ ਗੈਰ ਜ਼ਮਾਨਤੀ ਵਾਰੰਟ ਨੂੰ Meet Hayer ਨੇ High Court ਵਿੱਚ ਚੁਣੌਤੀ ਦਿੱਤੀ ਸੀ, ਤਾਂ ਉਹ ਰਾਹਤ ਮਿਲੀ ਹੈ Meet Hayer ਨੂੰ, ਪੰਜਾਬ ਦੇ ਕੈਬਨਿਟ ਮਿਨਿਸਟਰ ਨੇ, ਖੇਲ ਮੰਤਰੀ ਨੇ, High Court ਤੋਂ ਰਾਹਤ ਮਿਲੀ ਹੈ ਕਿ ਜਿਹੜੇ ਉਹ ਵਾਰੰਟ ਸੀਗੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ, ਉਹ ਪੰਜਾਬ ਹਰਿਆਣਾ High Court ਨੇ ਰੱਦ ਕਰਤੇ। ਨਾਲੇ ਕਹਿਤਾ ਵੀ ਹੁਣ ਤੁਸੀਂ ਮਾਮਲੇ ਵਿੱਚ ਪੇਸ਼ ਹੋ ਕੇ ਕੋਰਟ ਦੇ ਸਾਹਮਣੇ ਪੇਸ਼ ਹੋਣਾ ਹੈ। ਤਾਂ ਕਿਤੇ ਨਾ ਕਿਤੇ ਜਿਹੜੇ ਵਾਰੰਟ ਸੀਗੇ ਉਹ ਰੱਦ ਕਰਨ ਦੀ ਜਿਹੜੀ ਮੰਗ ਸੀਗੀ ਉਹ ਮੰਨ ਲਈ ਗਈ ਹੈ, ਰਾਹਤ Meet Hayer ਨੂੰ, ਔਰ ਹੁਣ ਅੱਗੇ ਪੇਸ਼ ਹੋ ਕੇ ਜਿਹੜੀ ਬਾਕੀ ਅਦਾਲਤੀ ਕਾਰਵਾਈ ਹੈ ਉਹ ਚੱਲਦੀ ਰਹੇਗੀ।
ਜੀ ਜੀ ਠੀਕ ਹੈ ਉਮੇਸ਼, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਜਾਰੀ ਗੈਰ ਜ਼ਮਾਨਤੀ ਵਾਰੰਟ ਜਿਹੜੇ ਨੇ Meet Hayer ਦੇ ਖਿਲਾਫ ਜੋ ਜਾਰੀ ਕੀਤੇ ਗਏ ਸਨ, ਉਹਨਾਂ ਨੂੰ High Court ਨੇ ਰੱਦ ਕਰ ਦਿੱਤਾ ਹੈ।
ਔਰ ਤਿੰਨ ਫਰਵਰੀ ਨੂੰ ਕੋਰਟ ਦੇ ਵਿੱਚ ਹੁਕਮ ਦਿੱਤੇ ਗਏ ਨੇ ਕਿ ਪੇਸ਼ ਹੋਇਆ ਜਾਵੇ। ਤਾਂ ਸਾਰਾ ਮਾਮਲਾ ਖੇਤੀ ਕਾਨੂੰਨਾਂ ਦੇ ਪ੍ਰਦਰਸ਼ਨ ਦੇ ਨਾਲ ਜੁੜਿਆ ਹੋਇਆ ਹੈ, ਜਦੋਂ ਸਾਰੇ ਲੀਡਰ ਜਿਹੜੇ ਨੇ, ਕਿਉਂਕਿ ਉਸ ਵੇਲੇ ਆਪੋਜੀਸ਼ਨ ਦੇ ਵਿੱਚ ਸੀ, ਦੱਸਦੀਏ ਕਿ ਆਮ ਆਦਮੀ ਪਾਰਟੀ, ਔਰ ਉਸ ਦੇ ਉਸ ਸਮੇਂ ਵੱਖੋ ਵੱਖ ਧਰਨੇ ਪ੍ਰਦਰਸ਼ਨ ਜਿਹੜੇ ਨੇ ਉਹ ਜ਼ਰੂਰ ਸੁਭਾਵਿਕ ਤੌਰ ਤੇ ਪਾਰਟੀਆਂ ਦੇ ਵੱਲੋਂ ਕੀਤੇ ਜਾਂਦੇ ਨੇ, ਪਰ ਇਹ ਵੱਡਾ ਮਸਲਾ ਸੀ ਖੇਤੀ ਕਾਨੂੰਨਾਂ ਦਾ, ਜਿਸ ਨੂੰ ਲੈ ਕੇ ਇੱਕ ਸਾਲ ਤੋਂ ਜ਼ਿਆਦਾ ਕਿਸਾਨ ਜਿਹੜੇ ਨੇ ਉਹ ਬੈਠੇ ਰਹੇ ਸਨ ਦਿੱਲੀ ਦੀਆਂ ਬਰੂਹਾਂ ਤੇ। ਤਾਂ ਮਾਮਲਾ ਉਸ ਸਮੇਂ ਦਾ ਕਾਫੀ ਭਖਦਾ ਸੀ। ਤਾਂ ਹਰਿਆਣਾ ਦੇ ਵਿੱਚ ਬਾਈ।